ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਇਸ ਧਰਤੀ ਤੇ ਉਹ ਕਿਹੜਾ ਇਨਸਾਨ ਹੈ ਜਿਹਨੂੰ ਪਰਮਾਤਮਾ ਦਾ ਪਿਆਰ ਨਹੀਂ ਮਿਲਦਾ ਜਾਂ ਉਹ ਚਾਹੁੰਦਾ ਨਹੀਂ?
क्या बात है।
ਪਰਮਾਤਮਾ ਸਭ ਨੂੰ ਆਪਣਾ ਪਿਆਰ ਜ਼ਰੂਰ ਦਿੰਦਾ ਹੈ। ਹੁਣ ਬਾਕੀ ਅਸੀਂ ਸੋਚਦੇ ਹਾਂ, ਕੋਈ ਕਹੇਗਾ ਕਿ ਪਰਮਾਤਮਾ ਮੇਰੇ ਨਾਲ ਪ੍ਰੇਮ ਨਹੀਂ ਕਰਦਾ ਕਿਉਂਕਿ ਮੈਨੂੰ ਤੇ ਬੜੇ ਦੁੱਖ ਆਉਂਦੇ ਨੇ, ਮੇਰੀ ਤੇ ਕੋਈ ਅਰਦਾਸ ਵੀ ਪੂਰੀ ਨਹੀਂ ਹੁੰਦੀ, ਮੈਂ ਸਾਰੀ ਉਮਰ ਪਾਠ ਕਰਦਾ ਰਿਹਾ, ਗੁਰਦੁਆਰਾ ਵੀ ਜਾਂਦਾ ਏ, ਬਾਣੀ ਵੀ ਪੜ੍ਹਦਾ ਏ, ਸੇਵਾ ਵੀ ਕਰਦਾ ਏ, ਪਰ ਮੇਰੀਆਂ ਅਰਦਾਸਾਂ ਕਿਉਂ ਪੂਰੀਆਂ ਨਹੀਂ ਹੋਈਆਂ? ਕੀ ਕਾਰਨ ਹੋ ਸਕਦਾ ਹੈ ਨਾ ਪੂਰੇ ਹੋਣ ਦਾ? ਕਿ ਪਰਮਾਤਮਾ ਸੱਚੀ ਸਾਨੂੰ ਪ੍ਰੇਮ ਨਹੀਂ ਕਰਦਾ? ਸਾਧ ਸੰਗਤ ਜੀ, ਪਰਮਾਤਮਾ ਸਭ ਸਭ ਦੇ ਨਾਲ ਪ੍ਰੇਮ ਕਰਦਾ ਹੈ। ਹੁਣ ਮਾਤਾ ਪਿਤਾ ਨੂੰ ਆਪਣੇ ਸਾਰੇ ਬੱਚੇ, ਛੋਟੇ ਵੱਡੇ ਜਿੰਨੇ ਵੀ ਨੇ, ਤਿੰਨ ਚਾਰ, ਸਾਰੇ ਬੱਚੇ ਇਕੁਅਲ ਪਿਆਰੇ ਹੁੰਦੇ ਨੇ, ਸਭ ਨਾਲ ਵਧੀਆ ਪ੍ਰੇਮ ਕਰਦੇ ਨੇ ਇੱਕੋ ਜਿਹਾ। ਹੁਣ ਕੋਈ ਬੱਚਾ ਬਹੁਤਾ ਲਾਡਲਾ ਹੋ ਜਾਂਦਾ ਹੈ, ਗੋਦੀ ਦਾ ਲਾਲ ਹੋ ਜਾਂਦਾ ਹੈ, ਜਿਹੜਾ ਆਗਿਆਕਾਰੀ ਪੁੱਤਰ ਹੁੰਦਾ ਹੈ।
क्या बात है।
ਸੋ ਜਿਹੜੇ ਆਪਣੇ ਗੁਰੂ ਦੇ ਆਗਿਆਕਾਰੀ ਸਿੱਖ ਨੇ, ਉਹ ਗੁਰੂ ਦੇ ਪ੍ਰੇਮ ਨੂੰ ਸਮਝ ਲੈਂਦੇ ਨੇ ਤੇ ਗੁਰੂ ਦਾ ਪ੍ਰੇਮ ਵਧੇਰੇ ਪਾ ਲੈਂਦੇ ਨੇ। ਬਾਕੀ ਗੁਰੂ ਸਾਰਿਆਂ ਨਾਲ ਪ੍ਰੇਮ ਵਧੀਆ ਕਰਦਾ। ਬਾਕੀ ਖੇਡ ਜਿਹੜੀ ਹੈ, ਦੁੱਖ ਮਿਲਦੇ ਨੇ, ਸੁੱਖ ਮਿਲਦੇ ਨੇ, ਉਹ ਕਰਮਾਂ ਦੀ ਖੇਡ ਹੈ, ਕਿਉਂਕਿ ਇਹ ਕਰਮਾਂ ਦੀ ਧਰਤੀ ਹੈ। ਜੋ ਅਸੀਂ ਕਰਮ ਬੀਜੇ ਨੇ, ਜਿਹਾ ਬੂਝੇ ਸੋ ਲੁਣੈ ਕਰਮਾਂ ਸੰਧੜਾ ਖੇਤ। ਇਹ ਤੇ ਖੇਤੀ ਕਰਮਾਂ ਦੀ ਹੈ ਭਾਈ। ਜਿਹੋ ਜਿਹਾ ਬੀਜ ਤੁਸੀਂ ਧਰਤੀ ਦੇ ਵਿੱਚ ਪਾ ਦਿੱਤਾ ਨਾ, ਉਹੋ ਜਿਹਾ ਹੀ ਤੁਹਾਨੂੰ ਫਲ ਅੱਗੋਂ ਪ੍ਰਾਪਤ ਹੋਣਾ। ਹੁਣ ਜੇ ਕਿਸੇ ਨੇ ਕਿੱਕਰ ਦਾ ਬੀਜ ਬੀਜਿਆ ਹੈ ਤੇ ਸਾਧ ਸੰਗਤ ਜੀ ਦਾਖਾਂ ਨਹੀਂ ਭਾਲ ਸਕਦੇ। ਇਹ ਨਾ ਸੋਚਿਓ ਕਿ ਦਾਖਾਂ ਮਿਲਣਗੀਆਂ, ਉੱਥੇ ਕਿੱਕਰ ਹੀ ਵੱਢਣੀ ਪੈਣੀ ਆ। ਸੋ ਇਹ ਭੁੱਲ ਸਾਡੀ ਹੈ ਕਿ ਪਰਮਾਤਮਾ ਸਾਨੂੰ ਦੁੱਖ ਦਿੰਦਾ ਹੈ, ਮੇਰੀ ਅਰਦਾਸ ਨਹੀਂ ਸੁਣਦਾ। ਪਰਮਾਤਮਾ ਸਭ ਦੀ ਸੁਣਦਾ ਹੈ, ਸਭ ਨੂੰ ਦਿੰਦਾ ਹੈ, ਨਵਾਜਦਾ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਸੋ ਦਾਤਾ ਤੇ ਮਾਲਕ ਹੈ, ਉਹ ਤੇ ਦਾਤਾ ਦਿੰਦਾ ਏ, ਅੱਜ ਤੋਂ ਨਹੀਂ ਦੇ ਰਿਹਾ, ਕਰੋੜਾਂ ਅਰਬਾਂ ਸਾਲਾਂ ਤੋਂ ਦਿੰਦਾ ਆ ਰਿਹਾ ਏ ਤੇ ਅੱਗੇ ਵੀ ਦਿੰਦਾ ਰਹੇਗਾ। ਉਹ ਥੱਕਦਾ ਨਹੀਂ, ਅਸੀਂ ਦਾਤਾ ਲੈਂਦੇ ਲੈਂਦੇ ਥੱਕ ਜਾਂਦੇ ਹਾਂ। ਸੋ ਪਰਮਾਤਮਾ ਸਭ ਨੂੰ ਪ੍ਰੇਮ ਦਿੰਦਾ ਹੈ, ਪਿਆਰ ਕਰਦਾ ਹੈ, ਦਾਤਾਂ ਵੀ ਦਿੰਦਾ ਹੈ। ਬਾਕੀ ਖੇਡ ਗੱਲ ਰਹੀ ਦੁੱਖਾਂ ਦੀ, ਸੁੱਖਾਂ ਦੀ, ਉਹ ਸਾਧ ਸੰਗਤ ਜੀ ਕਰਮਾਂ ਦੀ ਖੇਡ ਹੈ। ਕਿਸੇ ਨੂੰ ਜੀਵਨ 'ਚ ਬਹੁਤ ਦੁੱਖ ਮਿਲਦਾ ਹੈ, ਕਿਸੇ ਨੂੰ ਸੁੱਖ ਮਿਲਦਾ ਹੈ। ਕੋਈ ਕਦੀ ਦੁਖੀ ਰਹਿੰਦਾ ਹੈ, ਕਦੀ ਸੁਖੀ ਰਹਿੰਦਾ ਹੈ। ਅਸੀਂ ਇਹ ਗੱਲ ਹੈ। ਸੋ ਇਹ ਜਿਹੜੇ ਦੁੱਖ ਤੇ ਸੁੱਖ ਨੇ ਸਾਧ ਸੰਗਤ ਜੀ, ਇਹ ਸਾਡੇ ਕਰਮਾਂ ਦੀ ਖੇਡ ਹੈ। ਹੁਣ ਕੋਈ ਬੰਦਾ ਕਵੇ ਕਿ ਭਾਈ ਮੈਂ ਕਿਸੇ ਦਾ ਜੀਵਨ ਦੇ ਵਿੱਚ ਮਾੜਾ ਨਹੀਂ ਕੀਤਾ, ਪਰ ਮੈਂ ਫਿਰ ਵੀ ਦੁਖੀ ਹਾਂ, ਬਾਣੀ ਵੀ ਪੜ੍ਹਦਾ ਹਾਂ ਤਾਂ ਵੀ ਦੁਖੀ ਹਾਂ। ਪਰ ਸਾਧ ਸੰਗਤ ਜੀ, ਅਸੀਂ ਇਸ ਜਨਮ ਦੀ ਗਰੰਟੀ ਲੈ ਸਕਦੇ ਹਾਂ। ਕੁਛ ਗਲਤੀਆਂ ਸਾਡੇ ਕੋਲ ਜਾਣੇ ਅਣਜਾਣੇ ਦੇ ਵਿੱਚ ਹੋ ਗਈਆਂ ਹੋ ਸਕਦੀਆਂ ਨੇ, ਕੁਛ ਸਾਡੀਆਂ ਗਲਤੀਆਂ ਪਾਪ ਪਿਛਲੇ ਜਨਮਾਂ ਦੇ ਪੈਂਡਿੰਗ 'ਚ ਪਏ ਨੇ, ਉਹ ਵੀ ਤੇ ਕੱਟੇ ਜਾਣੇ ਨੇ ਨਾ। ਸੋ ਜਿੰਨਾ ਚਿਰ ਉਹਨਾਂ ਦੀ ਸਫਾਈ ਨਹੀਂ ਹੁੰਦੀ, ਉਹਨਾਂ ਦਾ ਉਹ ਬੋਝ ਵੱਧਦਾ ਜਾਣਾ।
ਸੋ ਖੇਡ ਇਹੀ ਹੈ, ਗੱਲ ਇਹੀ ਹੈ ਕਿ ਭਾਈ ਜੋ ਗੁਰੂ ਹੈ ਉਹ ਸਭਨਾਂ ਦਾ ਭਲਾ ਕਰਨ ਵਾਲਾ ਹੈ। ਬਾਕੀ ਦੁੱਖ ਸੁੱਖ ਸਾਡੀ ਆਪਣੀ ਸਹੇੜ ਹੈ, ਕਿਉਂਕਿ ਅਸੀਂ ਸੁੱਖ ਕਿੱਥੇ ਲੱਭਦੇ ਹਾਂ? ਦੁਨਿਆਵੀ ਚੀਜ਼ਾਂ ਦੇ ਵਿੱਚ। ਆਪਣੇ ਅੰਦਰ ਝਾਤੀ ਮਾਰੀਏ ਹਾਂ ਥੋੜ੍ਹਾ ਜਿਹਾ, ਇੱਕ ਵਾਰੀ ਦੇਖਣ ਦੀ ਕੋਸ਼ਿਸ਼ ਕਰੀਏ। ਮੰਨ ਲਓ ਮੈਂ ਹਾਂ ਜਾਂ ਕੋਈ ਹੋਰ ਹੈ, ਕੀ ਸੋਚੇਗਾ ਉਹ? ਉਹ ਕੀ ਸੋਚੇਗਾ, ਮੈਂ ਕਿਵੇਂ ਸੁਖੀ ਹੋਊਂਗਾ ਯਾਰ, ਮੈਂ ਵੱਡੀ ਗੱਡੀ ਲੈਣੀ ਹੈ, ਮੈਂ ਸੁਖੀ ਹੋ ਜਾਵਾਂਗਾ, ਮੈਂ ਵੱਡੀ ਕੋਠੀ ਪਾਲਾਂ, ਬੰਗਲਾ ਪਾਲਾਂ, ਅਰਬਾਂ ਦਾ ਕਰੋੜਾਂ ਦਾ, ਮੈਂ ਖੁਸ਼ ਹੋ ਜਾਵਾਂਗਾ। ਮੇਰੇ ਕੋਲ ਇੰਨਾ ਪੈਸਾ ਕਰੋੜਾਂ ਅਰਬਾਂ ਰੁਪਈਆ ਹੋਊਗਾ ਤਾਂ ਮੈਂ ਖੁਸ਼ ਹੋ ਜਾਊਂਗਾ, ਸੁਖੀ ਹੋ ਜਾਊਂਗਾ। ਜਾਂ ਮੇਰੇ ਕੋਲ ਐਡੀ ਵੱਡੀ ਗੱਡੀ ਹੋਵੇ, ਇੰਨੀਆਂ ਗੱਡੀਆਂ ਹੋਣ, ਇੰਨੇ ਮੋਟਰਸਾਈਕਲ ਹੋਣ, ਮੇਰੇ ਇੰਨੇ ਫੋਲੋਅਰ ਹੋਣ, ਇੰਨੇ ਮੈਨੂੰ ਲੋਕ ਪਿਆਰ ਕਰਨ, ਇੰਨੇ ਮੇਰੇ ਧੀਆਂ ਪੁੱਤਰ ਹੋਣ, ਰਿਸ਼ਤੇਦਾਰ ਮੈਨੂੰ ਚੰਗਾ ਕਹਿਣ, ਫਿਰ ਸੁੱਖ ਸੁਖੀ ਹੋ ਜਾਊਂਗਾ। ਸਾਧ ਸੰਗਤ ਜੀ, ਸਾਡੀ ਸਭ ਤੋਂ ਵੱਡੀ ਭੁੱਲ ਅਤੇ ਸਾਡੇ ਦੁੱਖ ਦਾ ਸਭ ਤੋਂ ਵੱਡਾ ਕਾਰਨ ਵੀ ਇਹ ਆ ਕਿ ਸਾਡੀ ਸੋਚ ਇੱਥੋਂ ਤੱਕ ਰਹਿ ਗਈ ਆ ਕਿ ਅਸੀਂ ਦੁਨਿਆਵੀ ਚੀਜ਼ਾਂ ਨੂੰ ਹੀ ਸੁੱਖ ਮੰਨਦੇ ਹਾਂ। ਪਰ ਪਾਤਸ਼ਾਹ ਕਹਿੰਦੇ ਨੇ ਭਾਈ ਸੁੱਖ ਇਹਨਾਂ ਦੇ ਵਿੱਚ ਹੈ ਹੀ ਨਹੀਂ। ਅਸੀਂ ਦੁਨਿਆਵੀ ਚੀਜ਼ਾਂ ਲਈਆਂ ਕਿ ਸੁਖੀ ਹੋਵਾਂਗੇ, ਪਰ ਸਹੇੜ ਅਸੀਂ ਦੁੱਖ ਲਿਆ। ਪਾਤਸ਼ਾਹ ਕਹਿੰਦੇ ਇਹਨਾਂ 'ਚ ਸੁੱਖ ਨਹੀਂ, ਸਾਰੀ ਉਮਰ ਇਹਨਾਂ ਦੇ ਪਿੱਛੇ ਲੱਗਾ ਰਹਿ। ਤੇਰੇ ਕੋਲ ਮਾਇਆ ਆ ਗਈ, ਸੁਖੀ ਹੈ? ਨਹੀਂ, ਮਾਇਆ ਕਦੀ ਸੁੱਖ ਨਹੀਂ ਦੇ ਸਕਦੀ। ਜੋ ਸੁੱਖ ਹੈ ਉਹ ਕੇਵਲ ਨਾਮ ਦੇ ਵਿੱਚ ਹੈ, ਉਸ ਵਾਹਿਗੁਰੂ ਦੇ ਨਾਮ ਦੇ ਵਿੱਚ, ਸਿਮਰਨ ਦੇ ਵਿੱਚ। ਜੇ ਅਸੀਂ ਸੁਖੀ ਹੋਣਾ ਚਾਹੁੰਦੇ ਹਾਂ ਤੇ ਵਾਹਿਗੁਰੂ ਦਾ ਨਾਮ ਜਪੀਏ, ਬਾਣੀ ਪੜ੍ਹੀਏ, ਭਜਨ ਕਰੀਏ, ਨਹੀਂ ਤੇ ਸਾਧ ਸੰਗਤ ਜੀ ਅਸੀਂ ਹਮੇਸ਼ਾ ਲਈ ਦੁਖੀ ਰਵਾਂਗੇ। ਸਦਾ ਰਹਿਣ ਵਾਲਾ ਜਿਹੜਾ ਆਨੰਦ ਹੈ ਕਦੀ ਅਸੀਂ ਪ੍ਰਾਪਤ ਨਹੀਂ ਕਰ ਸਕਦੇ। ਸੋ ਸੁੱਖ ਜਿਹੜਾ ਹੈ ਉਹ ਨਾਮ ਜਪਣ ਦੇ ਨਾਲ ਆਏਗਾ। ਸਰਬ ਰੋਗ ਕਾ ਔਖਦ ਨਾਮ। ਪਾਤਸ਼ਾਹ ਤੇ ਇਹ ਵੀ ਸਮਝਾਉਂਦੇ ਨੇ ਭਾਈ ਸਾਰਿਆਂ ਰੋਗਾਂ ਦਾ ਦਾਰੂ, ਸਾਰਿਆਂ ਰੋਗਾਂ ਦੀ ਦਵਾ ਉਸ ਅਕਾਲ ਪੁਰਖ ਪਰਵਰਦਗਾਰ ਦਾ ਨਾਮ ਹੈ। ਜੇ ਤੇ ਅਸੀਂ ਨਾਮ ਜਪਦੇ ਹਾਂ, ਸਾਡੇ ਦੁੱਖ, ਰੋਗ, ਕਸ਼ਟ, ਵਿਘਨ ਜਿੰਨੇ ਵੀ ਨੇ ਕੱਟੇ ਜਾਣਗੇ, ਜ਼ਰੂਰ ਕੱਟੇ ਜਾਣਗੇ। ਪਰ ਜੇ ਨਾਮ ਨਹੀਂ ਜਪਦੇ ਫਿਰ ਅਸੀਂ ਇਹ ਆਸ ਨਹੀਂ ਕਰ ਸਕਦੇ, ਫਿਰ ਅਸੀਂ ਦੁਖੀ ਹੋਵਾਂਗੇ, ਸਦਾ ਵਾਸਤੇ ਦੁਖੀ ਹੋਵਾਂਗੇ। ਕੋਈ ਸਾਨੂੰ ਖੁਸ਼ ਨਹੀਂ ਕਰ ਸਕਦਾ, ਸੁਖੀ ਨਹੀਂ ਕਰ ਸਕਦਾ, ਚਾਹੇ ਡਾਕਟਰਾਂ ਕੋਲ ਚਲੇ ਜਾਈਏ, ਚਾਹੇ ਹੋਰ ਰਿਪੋਰਟਰਾਂ ਕੋਲ ਚਲੇ ਜਾਈਏ। ਸੁਖੀ ਸਾਨੂੰ ਕੇਵਲ ਨਾਮ ਨੇ ਕਰਨਾ ਹੈ, ਬਾਣੀ ਨੇ ਕਰਨਾ, ਇਹ ਪੱਕੀ ਗੱਲ ਹੈ। ਸੋ ਪਾਤਸ਼ਾਹ ਸਾਨੂੰ ਇਹ ਸਮਝਾਉਂਦੇ ਨੇ ਬਾਰ-ਬਾਰ ਕਿ ਸੋ ਨਾਮ ਜਪਣਾ ਤੇ ਨਾਮ ਨੂੰ ਹਿਰਦੇ 'ਚ ਵਸਾਉਣਾ, ਫਿਰ ਜਾ ਕੇ ਗੱਲ ਬਣਦੀ ਹੈ। ਪਰਮਾਤਮਾ ਦੇ ਘਰ, ਪਰਮਾਤਮਾ ਦੇ ਦਰ 'ਤੇ ਅਸੀਂ ਪ੍ਰਵਾਨ ਚੜ੍ਹ ਜਾਂਗੇ, ਫਿਰ ਦੁੱਖ ਸਾਨੂੰ ਸਤਾ ਨਹੀਂ ਪਾਉਣਗੇ। ਫਿਰ ਉਹ ਜਿਵੇਂ ਪੁਰਾਤਨ ਗੁਰਸਿੱਖਾਂ ਦੇ ਅਸੀਂ ਜੀਵਨ ਪੜ੍ਹਦੇ ਹਾਂ, ਭਾਈ ਖੋਪੜੀ ਸਿਰ ਤੋਂ ਅਲੱਗ ਹੋ ਗਈ ਹੈ, ਸੋਚਦੇ ਸੀ ਕਿ ਰੋਊਗਾ, ਕੁਰਲਾਊਗਾ ਦਰਦ ਦੇ ਨਾਲ, ਪਰ ਸੀ ਤੱਕ ਨਹੀਂ ਕੀਤੀ। ਉਹ ਕਿਹੜੀ ਸ਼ਾਂਤੀ ਸੀ ਜਿਹੜੀ ਖੋਪੜ ਸਿਰ ਤੋਂ ਲੱਥ ਗਿਆ ਏ, ਪਰ ਹਾਏ ਹਾਏ ਨਹੀਂ ਕੀਤੀ। ਸਾਡੀ ਮਾੜੀ ਜਿਹੀ ਕੱਟ ਲੱਗ ਜੇ ਉਂਗਲ ਨੂੰ, ਅਸੀਂ ਤੜਫਦੇ ਫਿਰਦੇ ਹਾਂ, ਡਾਕਟਰ ਕੋਲ ਭੱਜਦੇ ਹਾਂ। ਬਾਬਾ ਦੀਪ ਸਿੰਘ ਜੀ ਧੜ ਨਾਲੋਂ ਸੀਸ ਜੁਦਾ ਹੋ ਗਿਆ, ਉਹ ਕਿਹੜੀ ਸ਼ਕਤੀ ਸੀ? ਕੋਈ ਥੋੜ੍ਹਾ ਜਿਹਾ ਸੋਚਣ ਦਾ ਯਤਨ ਕਰੀਏ ਨਾ, ਦਿਮਾਗ ਜੇ ਮਾਲਕ ਨੇ ਦਿੱਤਾ ਇਹਨੂੰ ਵਰਤੀਏ ਤੇ ਸਹੀ।
ਕੀ ਕੀ ਕੇਵਲ ਇਹ ਇਤਿਹਾਸ ਨਹੀਂ ਆ, ਇਹ ਇਤਿਹਾਸ ਹੈ ਜੋ ਚੀਜ਼ ਰੀਅਲ ਦੇ ਵਿੱਚ ਵਾਪਰੀਆਂ। ਇੱਕ ਹੁੰਦਾ ਹੈ ਮਿਥਿਹਾਸ, ਇੱਕ ਹੁੰਦਾ ਇਤਿਹਾਸ। ਇਤਿਹਾਸ ਹੁੰਦਾ ਏ ਜੋ ਗਰੰਟੀ ਨਾਲ ਅਸੀਂ ਕਹਿ ਸਕਦੇ ਹਾਂ ਭਾਈ ਇਹ ਸੱਚ ਹੈ, ਸੋ ਹੰਡਰਡ ਪਰਸੈਂਟ ਸੱਚ ਹੈ। ਮਿਥਿਹਾਸ ਹੁੰਦਾ ਹੈ ਕਿ ਮੰਨ ਲਿਆ, ਮਿੱਥ ਮੰਨ ਲਈ, ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਵੀ ਸੁਣਿਆ ਆ, ਸੁਣੀਆਂ ਸੁਣਾਈਆਂ ਕਥਾਵਾਂ, ਉਹਨੂੰ ਕਹਿੰਦੇ ਆ ਮਿਥਿਹਾਸ। ਸੋ ਇਤਿਹਾਸ ਦੇ ਵਿੱਚ ਜਦੋਂ ਅਸੀਂ ਸਿੰਘਾਂ ਦੇ ਜੀਵਨ ਪੜ੍ਹਦੇ ਹਾਂ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਕਿਹੜੀ ਸ਼ਕਤੀ ਸੀ? ਕਦੀ ਵੇਖੋ ਕਿ ਭਾਈ ਤਾਰੂ ਸਿੰਘ ਜੀ ਦਾ ਜਦੋਂ ਖੋਪੜ ਲਾਹਿਆ ਗਿਆ, ਕਿ ਉਹਨਾਂ ਨੇ ਹਾਏ ਹਾਏ ਕੀਤੀ, ਉਹਨਾਂ ਨੇ ਮਤਲਬ ਕੁਰਲਾਇਆ, ਰੋਏ ਉਹ ਕਿ ਮੇਰਾ ਖੋਪੜ ਲੱਥ ਗਿਆ ਆ? ਨਹੀਂ। ਸਿੰਘਾਂ ਦੇ ਜਦੋਂ ਬੰਦ ਬੰਦ ਵੀ ਕੱਟੇ ਗਏ ਨਾ, ਉਹ ਬੰਦ ਬੰਦ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਸੀ। ਹੁਣ ਦੱਸੋ ਕਿਹਦੀ ਸ਼ਕਤੀ ਸੀ ਉਹ? ਬੰਦ ਬੰਦ ਵਿੱਚੋਂ ਖੋਪੜ ਲਾਹਿਆ, ਨਹੀਂ ਲੱਥਾ। ਵਾਲ ਕੱਟਣ ਦੀ ਕੋਸ਼ਿਸ਼ ਕਰਦੇ ਨੇ ਵੀ ਕੇਸ ਕਤਲ ਕਰ ਦਈਏ, ਕਹਿੰਦੇ ਤਾਰਾਂ ਵਾਂਗੂ ਕਰੰਟ ਪੈਂਦਾ ਉਹਨਾਂ ਨੂੰ ਜਦੋਂ ਕੈਂਚੀ ਚਲਾਉਂਦੇ ਨੇ। ਫਿਰ ਕਾਜੀ ਕਹਿੰਦਾ ਭਾਈ ਨਹੀਂ ਕੇਸ ਕੱਟੇ ਜਾਂਦੇ, ਨਹੀਂ ਕੱਟੇ ਜਾਂਦੇ। ਕਹਿੰਦੇ ਕਿ ਖੋਪੜੀ ਲਾਹ ਦਿਓ, ਖੋਪੜੀ ਲਾਹ ਦਿੱਤੀ। ਕਿ ਹੁਣ ਕਿਹਾ ਕਿ ਨਹੀਂ ਨਹੀਂ ਖੋਪੜੀ ਨਾ ਲਾਹੋ, ਮੈਂ ਆਪ ਕੱਟ ਲੈਂਦਾ। ਨਹੀਂ, ਗੁਰੂ ਦਾ ਪ੍ਰੇਮ ਸੀ ਨਾ ਅੰਦਰ, ਗੁਰੂ ਕੀ ਬਾਣੀ ਹੈ ਜੋ ਉਹ ਅੰਦਰ ਚੱਲ ਰਹੀ ਸੀ, ਜਾਪ ਜਪਜੀ ਸਾਹਿਬ ਚੱਲ ਰਿਹਾ ਸੀ ਅੰਦਰ। ਬੰਦ ਬੰਦ ਕੱਟਿਆ ਗਿਆ, ਫਿਰ ਵੀ ਸੁਖੀ। ਉਹ ਹੁੰਦਾ ਹੈ ਸੁੱਖ ਜਦੋਂ ਤੁਹਾਨੂੰ ਦੁੱਖ ਤੰਗ ਕਰ ਹੀ ਨਾ ਸਕੇ, ਉਹ ਸੁੱਖ ਹੈ ਅਸਲ ਦੇ ਵਿੱਚ। ਚਰਖੜੀਆਂ ਤੇ ਚੜ੍ਹੇ ਨੇ ਨਾ, ਕਿਤੇ ਹਾਏ ਹਾਏ ਨਹੀਂ ਕੀਤਾ, ਆਨੰਦ ਦੇ ਵਿੱਚ ਬੈਠੇ ਨੇ। ਪਤਾ ਏ ਸਾਹਮਣੇ ਮੌਤ ਹੈ, ਪਰ ਕੀ ਮੌਤ ਸਰੀਰ ਨੂੰ ਮਾਰ ਸਕਦੀ ਹੈ? ਸਾਨੂੰ ਥੋੜ੍ਹੀ ਮਾਰ ਸਕਦੀ ਹੈ, ਅਸੀਂ ਸਰੀਰ ਥੋੜ੍ਹੀ ਹਾਂ। ਸਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ ਅਸੀਂ ਆਪਣੇ ਆਪ ਨੂੰ ਸਰੀਰ ਮੰਨਦੇ ਹਾਂ। ਸੋ ਉਹ ਸੁਖੀ, ਅਸਲ ਸੁਖੀ ਉਹ ਹੈ ਜਿਹਨੂੰ ਦੁੱਖ ਤੰਗ ਹੀ ਨਾ ਕਰ ਪਾਏ। ਸੋ ਉਹਨਾਂ ਦੇ ਜੀਵਨ ਪੜ੍ਹੀਏ ਸਿੰਘਾਂ ਦੇ, ਭਾਈ ਉਹ ਸੁਖੀ ਕਿਵੇਂ ਹੋਏ? ਉਹਨਾਂ ਦੇ ਵਿੱਚ ਅੰਮ੍ਰਿਤ ਦੀ ਸ਼ਕਤੀ ਸੀ, ਬਾਣੀ ਦੀ ਸ਼ਕਤੀ ਸੀ। ਬਾਬਾ ਦੀਪ ਸਿੰਘ ਜੀ ਦਾ ਅਸੀਂ ਦੇਖ ਲੈਂਦੇ ਹਾਂ ਕਿ ਉਹਨਾਂ ਨੇ ਧੜ ਨਾਲੋਂ ਸੀਸ ਜੁਦਾ ਹੋ ਗਿਆ ਤੇ ਉਹਨਾਂ ਨੇ ਮਤਲਬ ਯੁੱਧ ਕੀਤਾ, ਲੜਾਈ ਕੀਤੀ, ਦੁਸ਼ਮਣਾਂ ਦੇ ਆਹੂ ਲਾਏ ਤੇ ਸ਼ਹਾਦਤ ਦਾ ਜਾਮ ਪੀਤਾ। ਅਸੀਂ ਇਹ ਪੜ੍ਹ ਲੈਂਦੇ ਹਾਂ, ਪਰ ਇਹ ਸ਼ਕਤੀਆਂ ਆਈਆਂ ਕਿੱਥੋਂ? ਅਸੀਂ ਇਹ ਕਦੀ ਸੋਚਣ ਦੀ ਕੋਸ਼ਿਸ਼ ਨਹੀਂ ਕਰਦੇ। ਬਾਬਾ ਦੀਪ ਸਿੰਘ ਜੀ ਵਿੱਚ ਅਜਿਹੀ ਕਿਹੜੀ ਸ਼ਕਤੀ ਸੀ ਕਿ ਕੋਈ ਉਹਨਾਂ ਤੋਂ ਮਤਲਬ ਅੱਗੇ ਨਹੀਂ ਲੰਘ ਸਕਿਆ, ਮੌਤ ਵੀ ਉਹਨਾਂ ਦੇ ਅੱਗੇ ਘੁੱਟਨੇ ਟੇਕ ਗਈ। ਕਿਹੜੀ ਚੀਜ਼ ਸੀ ਐਸੀ ਕਿ ਅੱਜ ਬਾਬਾ ਦੀਪ ਸਿੰਘ ਜੀ ਨੇ ਅਜਿਹਾ ਕਿਹੜਾ ਜਾਪ ਕਰਿਆ, ਕਿਹੜੀ ਅਜਿਹੀ ਸ਼ਕਤੀ ਸੀ ਉਹਨਾਂ ਦੇ ਵਿੱਚ, ਜਾਂ ਕਿਹੜਾ ਅਜਿਹਾ ਪਾਠ ਕੀਤਾ ਉਹਨਾਂ ਨੇ ਕਿ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਇੰਨਾ ਪ੍ਰੇਮ ਦਿੱਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ, ਕਿ ਆਪਣੇ ਬਰਾਬਰ ਤੇ ਲਿਆ ਕੇ ਉਹਨਾਂ ਨੂੰ ਬਿਠਾ ਦਿੱਤਾ। ਇੰਨੀਆਂ ਸ਼ਕਤੀਆਂ, ਇੰਨੀਆਂ ਬਖਸ਼ਿਸ਼ਾਂ ਬਾਬਾ ਦੀਪ ਸਿੰਘ ਜੀ ਨੂੰ ਮਿਲ ਗਈਆਂ। ਉਹ ਕਿਹੜਾ ਜਾਪ, ਕਿਹੜਾ ਸਿਮਰਨ ਸੀ ਸਾਧ ਸੰਗਤ ਜੀ? ਬਾਬਾ ਦੀਪ ਸਿੰਘ ਜੀ ਜਪਜੀ ਸਾਹਿਬ ਦਾ ਇੱਕ ਸੌ ਇੱਕ ਪਾਠ ਡੇਲੀ ਕਰਦੇ।
ਐਡਾ ਵੱਡਾ ਚੌਂਕੜਾ ਸੀ ਬਾਬਾ ਜੀ ਦਾ। ਸੁਖਮਨੀ ਸਾਹਿਬ ਦੇ ਅਣਗਿਣਤ ਪਾਠ ਨਿਤਨੇਮ ਤੋਂ ਅਲਾਇਦਾ। ਨਿਤਨੇਮ ਜਿਹੜਾ ਸੀ ਉਹਨਾਂ ਦਾ ਦਸ ਗ੍ਰੰਥੀ ਦਾ ਨਿਤਨੇਮ ਸੀ ਬਾਬਾ ਦੀਪ ਸਿੰਘ ਜੀ ਦਾ, ਸਹਿਜ ਪਾਠ ਪਤਾ ਹੀ ਨਹੀਂ। ਤੇ ਇਦਾਂ ਹੀ ਬਾਬਾ ਨੌਧ ਸਿੰਘ ਜੀ, ਉਹਨਾਂ ਦਾ ਵੀ ਕਹਿੰਦੇ ਸਹਿਜ ਪਾਠ ਇੰਨੇ ਕਰਦੇ ਸੀ ਨਾ ਬਾਬਾ ਨੌਧ ਸਿੰਘ ਜੀ, ਅੰਤ ਹੀ ਨਹੀਂ। ਤੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਚੌਂਕੜਾ ਸੀ, ਜਿਹੜੀ ਭਗਤੀ ਸੀ, ਤੇ ਫਿਰ ਉਹ ਸ਼ਕਤੀ ਪੈਦਾ ਹੋਈ, ਐਸਾ ਆਨੰਦ ਪੈਦਾ ਹੋਇਆ ਕਿ ਮੌਤ ਵੀ ਹਰਾ ਨਹੀਂ ਪਾਈ। ਮੌਤ ਨੂੰ ਵੀ ਹੱਥ ਜੋੜ ਕੇ ਦਾਸੀਆਂ ਵਾਂਗੂ ਖੜਨਾ ਪਿਆ ਕਿ ਬਾਬਾ ਜੀ ਤੁਸੀਂ ਆਪਣਾ ਕਾਰਜ, ਆਪਣਾ ਵਾਅਦਾ ਪੂਰਾ ਕਰ ਲਓ ਕਿ ਮੈਂ ਨਹੀਂ ਤੁਹਾਨੂੰ ਲੈ ਕੇ ਜਾ ਸਕਦੀ, ਮੈਨੂੰ ਹੁਕਮ ਹੀ ਨਹੀਂ। ਮੌਤ ਨੇ ਇੱਕ ਵਾਰੀ ਤੇ ਲਲਕਾਰਿਆ ਸੀ, ਪਰ ਜਦੋਂ ਦੇਖਿਆ ਨਾ ਬਾਬਾ ਦੀਪ ਸਿੰਘ ਜੀ ਨਹੀਂ ਹਾਰਦੇ, ਮੌਤ ਨੂੰ ਸੀ ਕਿ ਮੈਂ ਤੇ ਵੱਡੇ ਵੱਡੇ ਰਾਜਿਆਂ ਨੂੰ ਲੈ ਗਈ ਵੀ ਇਹ ਕੀ ਸ਼ੈ ਆ, ਪਰ ਨਹੀਂ, ਉਹਨੂੰ ਨਹੀਂ ਸੀ ਪਤਾ ਕਿ ਬਾਬਾ ਦੀਪ ਸਿੰਘ ਜੀ ਸਨ। ਕਹਿਣੀ ਤੇ ਕਰਨੀ ਦੇ ਪੂਰੇ ਸੂਰੇ। ਅਸੀਂ ਕਹਿ ਦਿੰਦੇ ਹਾਂ ਕਿ ਭਾਈ ਉਹ ਸੂਰਮਾ ਏ, ਤੇ ਬਾਬਾ ਦੀਪ ਸਿੰਘ ਜੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਦੁਸ਼ਮਣਾਂ ਦੇ ਆਹੂ ਲਾਏ, ਐਸਾ ਗੁਰੂ ਨਾਲ ਪ੍ਰੇਮ ਕੀਤਾ, ਪਰਵਾਹ ਨਹੀਂ ਕੀਤੀ ਵੀ ਅੱਗੇ ਕਿੰਨੀ ਫੌਜ ਹੈ, ਪਰਵਾਹ ਨਹੀਂ ਕੀਤੀ ਕਿ ਧੜ ਨਾਲੋਂ ਸਿਰ ਜੁਦਾ ਹੋ ਗਿਆ ਹੈ। ਲੜਦੇ ਰਹੇ, ਲੜਦੇ ਰਹੇ, ਆਹੂ ਲਾਉਂਦੇ ਗਏ। ਸੋ ਉਹ ਸ਼ਕਤੀ ਸੀ ਜਿਹੜੀ ਬਾਬਾ ਜੀ ਦੇ ਵਿੱਚ, ਉਹ ਜਪਜੀ ਦੀ ਬਾਣੀ ਚੱਲਦੀ ਸੀ, ਉਹਦਾ ਜਾਪ ਚੱਲ ਰਿਹਾ ਸੀ, ਅੰਮ੍ਰਿਤ ਦੀ ਸ਼ਕਤੀ ਸੀ। ਉਹ ਅੰਮ੍ਰਿਤ ਦੀ ਸ਼ਕਤੀ ਦੇ ਹੀ ਕਾਰਨ ਹੀ ਇੱਕ ਹੱਥ 'ਚ ਬਾਬਾ ਜੀ ਦਾ ਖੰਡਾ ਸੀ, ਦੂਸਰੇ ਹੱਥ ਦੇ ਵਿੱਚ ਬਾਬਾ ਜੀ ਦੇ ਮਾਲਾ ਹਮੇਸ਼ਾ ਰਹੀ। ਤੇ ਜਦੋਂ ਸਮਾਂ ਆਇਆ, ਜਿਹੜੇ ਹੱਥ 'ਚ ਮਾਲਾ ਸੀ ਉਸ ਹੱਥ ਦੇ ਉੱਤੇ ਸੀਸ ਆਇਆ, ਜਿਹੜੇ ਹੱਥ 'ਚ ਖੰਡਾ ਸੀ ਫਿਰ ਉਹਦੇ ਨਾਲ ਬਾਬਾ ਦੀਪ ਸਿੰਘ ਜੀ ਨੇ ਦੁਸ਼ਮਣਾਂ ਦੇ ਆਹੂ ਲਾਏ। ਦੁਸ਼ਮਣ ਵੀ ਡਰ ਗਏ, ਕਹਿੰਦੇ ਇੱਕ ਵਾਰੀ ਨਾ ਭਾਜੜਾਂ ਪੈ ਗਈਆਂ ਸੀ, ਕਿਉਂਕਿ ਉੱਥੇ ਕੇਵਲ ਬਾਬਾ ਦੀਪ ਸਿੰਘ ਜੀ ਦਾ ਧੜ ਨਾਲੋਂ ਸੀਸ ਜੁਦਾ ਨਹੀਂ ਸੀ ਹੋਇਆ, ਬਾਬਾ ਨੌਧ ਸਿੰਘ ਜੀ ਤੇ ਹੋਰ ਬੜੇ ਸਿੰਘ ਸੀ ਜਿਨ੍ਹਾਂ ਦੇ ਧੜ ਨਾਲੋਂ ਸੀਸ ਜੁਦਾ ਹੋਏ। ਜਦੋਂ ਬਾਬਾ ਦੀਪ ਸਿੰਘ ਜੀ ਆਹੂ ਲਾਉਂਦੇ ਜਾਂਦੇ ਨੇ, ਉਹ ਦੇਖਦੇ ਨੇ ਕਿ ਭਾਈ ਅਸੀਂ ਬੰਦੇ ਨੂੰ ਮਾਰ ਸਕਦੇ ਹਾਂ। ਵੇਖੋ, ਸਭ ਤੋਂ ਵੱਡਾ ਵਾਰ ਕਿਹੜਾ ਮੰਨਿਆ ਜਾਂਦਾ ਹੈ ਵੀ ਬੰਦੇ ਦੀ ਗਰਦਨ ਤੇ ਵਾਰ ਕਰੋ, ਧੌਣ ਲਾ ਦਿਓ, ਸਾਹ ਰਗ ਕੱਟੀ ਜਾਵੇ, ਇਹੀ ਸਭ ਤੋਂ ਵੱਡਾ ਵਾਰ ਮੰਨਿਆ ਜਾਂਦਾ ਹੈ। ਹੁਣ ਸਾਹ ਰਗਾਂ ਵੀ ਕੱਟੀਆਂ ਗਈਆਂ, ਧੜ ਨਾਲੋਂ ਸੀਸ ਜੁਦਾ ਹੋ ਗਿਆ, ਹੱਦ ਹੋ ਗਈ। ਉਹ ਅੱਗੇ ਲਾ ਕੇ ਭੱਜ ਗਏ, ਅਸੀਂ ਇਹਨਾਂ ਨੂੰ ਨਹੀਂ ਮਾਰ ਸਕਦੇ। ਸਭ ਤੋਂ ਵੱਡੇ ਵਾਰ ਵੀ ਹੋ ਗਏ ਇਹਨਾਂ ਦੇ ਵੀ ਧੌਣ ਨਾਲੋਂ ਅੱਡ ਹੋ ਗਈ, ਇਹ ਨਹੀਂ ਮਰਦੇ, ਇਹ ਆਮ ਇਨਸਾਨ ਨਹੀਂ ਕੋਈ, ਇਹ ਤੇ ਕੋਈ ਰੱਬੀ ਸ਼ਕਤੀ ਹੈ। ਉਹ ਭੱਜੇ ਜਾਂਦੇ ਨੇ ਅੱਗੇ ਤੇ ਬਾਬਾ ਦੀਪ ਸਿੰਘ ਜੀ ਫਿਰ ਮਗਰ ਮਗਰ ਜਾਂਦੇ ਨੇ। ਇਹ ਨਹੀਂ ਕਿ ਬਾਬਾ ਦੀਪ ਸਿੰਘ ਜੀ ਤੁਰ ਕੇ ਗਏ, ਬਾਬਾ ਦੀਪ ਸਿੰਘ ਭੱਜੇ ਜਾਂਦੇ ਨੇ ਮਗਰ, ਦੁਸ਼ਮਣਾਂ ਦੇ ਆਹੂ ਲਾਉਂਦੇ ਹੋਏ। ਛੇ ਘੰਟੇ ਬਾਬਾ ਦੀਪ ਸਿੰਘ ਜੀ ਨੇ ਯੁੱਧ ਕੀਤਾ ਵਿਦਆਊਟ ਸਿਰ, ਸੀਸ ਤੋਂ ਬਿਨਾਂ। ਸੀਸ ਇੱਕ ਹੱਥ ਤੇ ਦੂਜੇ ਹੱਥ ਖੰਡਾ, ਖੰਡਾ ਵੀ ਕੋਈ ਅਠਾਰਾਂ ਸੇਰ ਦਾ ਖੰਡਾ ਸੀ ਬਾਬਾ ਦੀਪ ਸਿੰਘ ਜੀ ਕੋਲ।
ਸੋ ਬਾਬਾ ਦੀਪ ਸਿੰਘ ਜੀ ਆਹੂ ਲਾਉਂਦੇ ਹੋਏ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾ ਕੇ ਨਤਮਸਤਕ ਹੋਏ ਤੇ ਬਾਬਾ ਦੀਪ ਸਿੰਘ ਜੀ ਨੇ ਸ਼ੁਕਰਾਨਾ ਕੀਤਾ ਕਿ ਬਾਬਾ ਜੀ, ਗੁਰੂ ਸਾਹਿਬ ਪਾਤਸ਼ਾਹ ਜੀ, ਸ਼ੁਕਰਾਨਾ ਕਿ ਤੋੜ ਨਿਭ ਗਈ। ਇਹ ਇਹ ਹੁੰਦਾ ਪ੍ਰੇਮ, ਸਾਡੇ ਵਰਗਾ ਪ੍ਰੇਮ ਨਹੀਂ, ਕੱਚਾ ਪ੍ਰੇਮ। ਸੋ ਇਹ ਬਾਬਾ ਦੀਪ ਸਿੰਘ ਜੀ ਦੇ ਵਿੱਚ ਇਹ ਸ਼ਕਤੀ ਸੀ ਜੋ ਅੱਜ ਸ਼ਕਤੀ ਅੱਜ ਵੀ ਵਰਤ ਰਹੀ ਹੈ ਪ੍ਰਤੱਖ ਰੂਪ ਦੇ ਵਿੱਚ। ਤੇ ਬਾਬਾ ਦੀਪ ਸਿੰਘ ਜੀ ਨੂੰ ਜੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਲ ਕੀਤਾ ਹੋਇਆ ਵਾਅਦਾ, ਗੁਰੂ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਿਆ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਬਖਸ਼ਿਸ਼ਾਂ ਦੇ ਜਿਹੜੇ ਖਜ਼ਾਨੇ ਸੀ ਨਾ, ਖਜ਼ਾਨੇ ਭਰੇ ਪਏ ਸੀ ਬਖਸ਼ਿਸ਼ਾਂ ਦੇ ਜਿਹੜੇ, ਉਹ ਖੋਲ੍ਹ ਕੇ ਰੱਖ ਦਿੱਤੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਬਰਾਬਰ। ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾਂਦੇ ਹਾਂ ਅਸੀਂ ਤੇ ਉੱਥੇ ਵੀ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ, ਸ਼ਹੀਦਾਂ ਦਾ ਜਿਹੜਾ ਕਹਿੰਦੇ ਪਰਿਕਰਮਾ ਆ ਦਰਬਾਰ ਸਾਹਿਬ ਦੇ ਉੱਤੇ, ਸ਼ਹੀਦਾਂ ਦਾ ਖੂਨ ਇੰਨਾ ਡੁੱਲਿਆ ਹੈ ਨਾ, ਜਦੋਂ ਵੀ ਪਰਿਕਰਮਾ ਦੇ ਵਿੱਚ ਜਾਓ ਸਾਧ ਸੰਗਤ ਜੀ, ਇੱਕ ਇੱਕ ਟਾਇਲ ਦੇ ਜਦੋਂ ਪੈਰ ਰੱਖਦੇ ਹੋ ਤੁਸੀਂ, ਉੱਥੇ ਸਿਮਰਨ ਕਰਿਆ ਕਰੋ, ਉੱਥੇ ਵਾਹਿਗੁਰੂ ਗੁਰਮੰਤਰ ਕਰਿਆ ਕਰੋ, ਮੂਲ ਮੰਤਰ ਜਪਿਆ ਕਰੋ ਤੇ ਸੋਚਿਆ ਕਰੋ ਅਸੀਂ ਘਰ ਦੀ ਸਫਾਈ ਕਰਦੇ ਹਾਂ ਪਾਣੀ ਦੇ ਨਾਲ, ਬੜੇ ਡਿਟਰਜੈਂਟ ਲਿਆਉਂਦੇ ਹਾਂ ਕਿ ਸਾਡਾ ਜਿਹੜਾ ਫਰਸ਼ ਹੈ ਉਹ ਸਾਫ਼ ਰਵੇ, ਪਰ ਉਹ ਗੁਰੂ ਕੇ ਲਾਲ ਜਿਨ੍ਹਾਂ ਨੇ ਉਹ ਪਲੇਟਾਂ ਜਿਹੜੀਆਂ ਨੇ ਗੁਰੂ ਘਰ 'ਚ ਲੱਗੇ ਹੋਏ ਜਿਹੜੇ ਫਰਸ਼ ਨੇ, ਉਹਦੀ ਸਿੰਚਾਈ ਕੀਤੀ ਆਪਣੇ ਖੂਨ ਨਾਲ ਕਿ ਸਾਡਾ ਇਹ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਹੈ। ਸੋ ਇਹ ਬਖਸ਼ਿਸ਼ਾਂ ਉੱਥੋਂ ਪ੍ਰਾਪਤ ਹੋਈਆਂ ਬਾਬਾ ਜੀ ਨੂੰ। ਅੱਜ ਵੀ ਬਾਬਾ ਦੀਪ ਸਿੰਘ ਸੰਗਤ ਦੇ ਨਾਲ ਵਰਤਦੇ ਨੇ। ਸੋ ਅਸੀਂ ਨਿੱਤਾਬੱਧ ਹੱਡ ਬੀਤੀਆਂ ਸਰਵਣ ਕਰਦੇ ਹਾਂ। ਬਹੁਤ ਚੈਨਲ ਨੇ ਜਿੱਥੋਂ ਕਿਵੇਂ ਬਾਬਾ ਦੀਪ ਸਿੰਘ ਜੀ ਸੰਗਤ ਦਾ ਭਲਾ ਕਰ ਰਹੇ ਨੇ, ਸ਼ਹੀਦ ਸਿੰਘ ਭਲਾ ਕਰ ਰਹੇ ਨੇ, ਸਰਵਣ ਕਰਦੇ ਹਾਂ। ਜੇ ਸਿੰਘ ਸ਼ਹੀਦਾਂ ਦਾ ਨਾਮ, ਬਾਬਾ ਦੀਪ ਸਿੰਘ ਜੀ ਦਾ ਨਾਮ ਕੁੱਲ ਵਰਲਡ ਦੇ ਵਿੱਚ ਅੱਜ ਚਮਕ ਰਿਹਾ ਹੈ ਨਾ, ਜੈ ਜੈਕਾਰ ਹੋ ਰਹੀ ਹੈ ਬਾਬਾ ਦੀਪ ਸਿੰਘ ਜੀ ਦੀ, ਇਹ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ, ਇਹ ਅੰਮ੍ਰਿਤ ਦੀ ਸ਼ਕਤੀ, ਇਹ ਬਾਣੀ ਦੀ ਸ਼ਕਤੀ ਜਿਹੜੀ ਉਹਨਾਂ ਵਿੱਚ ਅੱਜ ਵੀ ਵਰਤ ਰਹੀ ਹੈ। ਬਾਬਾ ਦੀਪ ਸਿੰਘ ਜੀ ਜਿਉਂਦੇ ਸ਼ਹੀਦ ਸਨ, ਉਹਨਾਂ ਦੇ ਸਰੀਰ ਵਿੱਚ ਰਹਿੰਦਿਆਂ ਹੋਇਆਂ ਹੀ ਉਹਨਾਂ ਦੇ ਨਾਮ ਦੇ ਨਾਲ ਸ਼ਹੀਦ ਲੱਗ ਗਿਆ ਸੀ। ਸੋ ਸ਼ਹੀਦ ਸ਼ਹੀਦਾਂ ਮਿਸਲ ਦੇ ਪਹਿਲੇ ਮੁਖੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਮਿਸਲ ਸ਼ਹੀਦਾਂ। ਸੋ ਉਹ ਸ਼ਕਤੀ ਜਿਹੜੀ ਸੀ ਬਾਣੀ ਤੇ ਅੰਮ੍ਰਿਤ ਦੀ ਸੀ। ਜੇ ਅਸੀਂ ਉਸੇ ਬਾਣੀ, ਉਹ ਬਾਣੀ 'ਚ ਬਾਣੀ 'ਚ ਸ਼ਕਤੀ ਘੱਟ ਨਹੀਂ ਗਈ, ਸਾਡੇ ਭਰੋਸੇ 'ਚ ਕਮੀ ਆਈ ਹੈ। ਬਾਣੀ ਉਹੀ ਸੀ ਪਹਿਲਾਂ ਵੀ, ਉਹੀ ਗੁਰਸਿੱਖ ਪੜ੍ਹ ਕੇ ਦੇਖੋ ਕਿੱਥੇ ਪਹੁੰਚ ਗਏ। ਅੱਜ ਤੱਕ ਅਸੀਂ ਯਾਦ ਕਰਦੇ ਹਾਂ, ਮੱਥਾ ਟੇਕਦੇ ਹਾਂ, ਨਾਮ ਜਪਦੇ ਹਾਂ, ਵਡਿਆਈ ਕਰਦੇ ਹਾਂ, ਤੇ ਉਹੀ ਬਾਣੀ ਸਾਡੇ ਕੋਲ ਹੈ ਤੇ ਸਾਨੂੰ ਬਾਣੀ ਕਿਉਂ ਲਾਹਾ ਨਹੀਂ ਦੇ ਰਹੀ? ਕਿਉਂਕਿ ਅਸੀਂ ਸਾਡੇ 'ਚ ਭਰੋਸਾ ਨਹੀਂ, ਸਾਡੇ 'ਚ ਕਮੀਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਾਣੀ ਨਾਲ ਜੁੜੀਏ, ਅੰਮ੍ਰਿਤ ਵੇਲਾ ਸਾਂਭੀਏ, ਅੰਮ੍ਰਿਤ ਦੀ ਦਾਤ ਗੁਰੂ ਸਾਹਿਬ ਕੋਲੋਂ ਝੋਲੀ 'ਚ ਪਵਾਈਏ। ਸਾਧ ਸੰਗਤ ਜੀ, ਦੇਖਿਓ ਉਹੀ ਸ਼ਕਤੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਕਿਰਪਾ ਕਰਨਗੇ ਜੇ ਅਸੀਂ ਭਜਨ ਕਰਾਂਗੇ, ਬੰਦਗੀ ਕਰਾਂਗੇ। ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਨਾ ਸਾਧ ਸੰਗਤ ਜੀ, ਇਹ ਦਾਸੀਆਂ ਬਾਬਾ ਮਗਰ ਮਗਰ ਤੁਰ ਪੈਣਗੀਆਂ।